ਰਿਟਸ ਕਾਰ ਹੈ ਜੀ, ਪਾਣੀ ਦੇ ਵਿੱਚ ਰਲਦਾ ਆਇਲ, ਆਇਲ ਦੇ ਚੱਲਦਿਆਂ ਗੱਡੀ 'ਚ ਨੁਕਸ ਕਿਹੜੇ ਸੀ, ਗੱਡੀ ਦੇ ਅੰਦਰ ਆਇਲ ਪ੍ਰੈਸ਼ਰ ਦੀ ਲਾਈਟ ਬਲਿੰਕ ਕਰਦੀ ਹੈ। ਇਸ ਤੋਂ ਇਲਾਵਾ ਗੱਡੀ ਬਾਰ-ਬਾਰ ਗਰਮ ਹੁੰਦੀ ਹੈ, ਉਹ ਕਿੰਨਾ ਕਾਰਨਾਂ ਕਰਕੇ ਹੁੰਦੀ ਹੈ। ਜਦੋਂ ਡਾਇਗਨੋਸ ਕੀਤਾ, ਪਤਾ ਲੱਗਿਆ ਵੀ ਟੈਂਕੀ ਦੇ ਵਿੱਚ ਨੁਕਸ ਹੈ। ਟੈਂਕੀ ਦਾ ਨੁਕਸ ਕਿਵੇਂ ਲੱਭਿਆ, ਸੁੱਚਾਂ ਕਿਵੇਂ ਟੈਂਪਰੇਚਰ ਦੀਆਂ ਲੱਗੀਆਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਲਾਈਕ, ਸ਼ੇਅਰ ਐਂਡ ਕਮੈਂਟ।
ਵੀ ਇਦਾਂ ਦਾ ਟੈਂਪਰੇਚਰ ਸੁੱਚ ਨਹੀਂ ਲੱਗਿਆ ਹੁੰਦਾ। ਨੇੜੇ ਆ ਜਾ ਪੁੱਤਰ। ਜੁਗਾੜਬਾਜੀ ਕੀ ਕੀਤੀ ਹੈ, ਮਕੈਨਿਕ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ, ਐਕਚੁਅਲੀ ਚ ਨੁਕਸ ਹੈ ਕਿੱਥੇ ਹੈ? ਬਾਈ ਨੇ ਉਸ ਦੇ ਚੱਲਦਿਆਂ ਗੱਡੀ, ਬਾਈ ਜੀ, ਗਰਮ ਹੋਣੋਂ ਹਟ ਗਈ ਤੁਹਾਡੀ?
ਨਹੀਂ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਸੋਚਦੇ ਹੋਵੋਗੇ ਯਾਰ ਮਰੂਤੀ ਵਾਲਿਆਂ ਨੇ ਕਦੋਂ ਤੋਂ ਟੈਂਪਰੇਚਰ ਮੀਟਰ ਅੰਦਰ ਲਾਉਣਾ ਸ਼ੁਰੂ ਕਰਤਾ। ਜੇ ਜਾਣਨਾ ਚਾਹੁੰਦੇ ਹੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। Video like, share and comment ਕਰਿਓ। ਇਹ ਗੱਡੀ 'ਚ ਇਸ਼ੂ ਕਿਹੜੇ ਕਿਹੜੇ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਦੋਸਤੋ, ਸਵਿਫਟ ਦੇ ਵਿੱਚ ਕਿਤੇ ਵੀ ਇਦਾਂ ਦਾ ਟੈਂਪਰੇਚਰ ਸੁੱਚ ਨਹੀਂ ਲੱਗਿਆ ਹੁੰਦਾ। ਨੇੜੇ ਆ ਜਾ ਪੁੱਤਰ। ਜੁਗਾੜਬਾਜੀ ਕੀ ਕੀਤੀ ਹੈ, ਮਕੈਨਿਕ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ, ਐਕਚੁਅਲੀ ਚ ਨੁਕਸ ਹੈ ਕਿੱਥੇ ਹੈ? ਬਾਈ ਨੇ ਉਸ ਦੇ ਚੱਲਦਿਆਂ ਗੱਡੀ, ਬਾਈ ਜੀ, ਗਰਮ ਹੋਣੋਂ ਹਟ ਗਈ ਤੁਹਾਡੀ?
ਨਹੀਂ।
ਜਦੋਂ ਵੀਰ ਨੇ ਗੱਡੀ ਲਈ, ਕਿਸੇ ਨੇ ਇਹ ਟੈਂਕੀ ਰਿਪੇਅਰ ਕਰਤੀ। ਹੁਣ ਤੁਹਾਨੂੰ ਦੱਸਦੇ ਵੀ ਇਸ ਟੈਂਕੀ ਦੇ ਵਿੱਚ ਮਸਲਾ ਹੈ ਕੀ ਹੈ। ਬਾਈ ਜੀ, ਇਹ ਪਾਣੀ ਦੀ ਬੋਟਲ ਨਾਲ ਫੜਿਓ। ਆਪਾਂ ਪਾਉਣੀ ਸ਼ੁਰੂ ਕਰਤੀ। ਪਾਣੀ ਦੀ ਬੋਟਲ ਭਰੀ ਹੋਈ ਹੈ ਨਾ ਜੀ?
ਹਾਂਜੀ।
ਆ ਲਓ ਜੀ, ਆਪਾਂ ਪਾਣੀ ਪਾ ਰਹੇ ਹਾਂ।
ਹਾਂਜੀ।
ਇਹ ਸਾਈਡ ਤੋਂ ਡੁੱਲ ਰਿਹਾ।
ਹਾਂਜੀ।
ਆ ਬਾਈ ਜੀ, ਬੋਤਲ ਫੜਿਓ, ਆਹ ਫੜ ਲਓ, ਆਹ ਬੋਤਲ। ਆ ਪਾਣੀ ਹੈ ਜਿਹੜਾ ਇੱਥੋਂ ਦੀ ਥੋੜਾ ਜਿਹਾ ਨਿਕਲਣ ਲੱਗਾ।
ਹਾਂਜੀ। ਹਾਂਜੀ।
ਰਾਈਟ?
ਹਾਂਜੀ ਹਾਂਜੀ।
ਨਿਕਲ ਲੈਣ ਦਿਓ, ਕਿੰਨਾ ਕੁ ਨਿਕਲਦਾ। ਹਟ ਗਿਆ ਜੀ ਨਿਕਲਣੋਂ?
ਹਾਂਜੀ।
ਬੇਟਾ ਨੇੜੇ ਆਈਂ, ਇਹ ਬੋਤਲ 'ਚ ਪਾਣੀ ਹੈਗਾ।
ਹੈਗਾ।
ਠੀਕ ਹੈ ਜੀ।
ਹਾਂਜੀ।
ਐਕਚੁਅਲੀ 'ਚ ਕੀ ਤੁਹਾਡੇ ਨੁਕਸ ਕਿੱਥੇ ਹੈ? ਇਹਦੇ ਬਲਾਕ ਦੀਆਂ ਤੇ ਰੇਡੀਏਟਰ ਦੀਆਂ ਵਾਪਸੀਆਂ ਹੁੰਦੀਆਂ, ਇੱਕ ਇੱਥੇ ਲੱਗਦੀ, ਇੱਕ ਇੱਥੇ ਲੱਗਦੀ ਹੈ।
ਹਾਂਜੀ। ਹਾਂਜੀ।
ਇਸ ਥਾਂ ਥਾਣੀ ਦੀ ਪਾਣੀ ਓਵਰਫਲੋ ਕਰ ਜਾਂਦਾ ਹੈ।
ਠੀਕ ਹੈ ਜੀ।
ਤੁਹਾਡੀ ਗੱਡੀ ਹੁੰਦੀ ਹੈ ਗਰਮ ਤੇ ਤੁਹਾਨੂੰ ਨੁਕਸ ਕੱਢਣ ਦੀ ਬਜਾਏ ਮਕੈਨਿਕ ਨੇ ਗੇਜ ਲਾਤੀ ਵੀ ਲਓ ਜੀ, ਗੱਡੀ ਠੀਕ ਹੋ ਜੂ।
ਹਾਂਜੀ। ਹਾਂਜੀ।
ਤੁਹਾਡੀ ਗੱਡੀ ਠੀਕ ਹੋ ਗਈ?
ਹਾਂਜੀ। ਨਹੀਂ।
ਆਪਾਂ ਇਹਨੂੰ ਫੇਰ ਦੁਬਾਰਾ ਭਰਦੇ ਹਾਂ ਭਾਜੀ।
ਹਾਂਜੀ।
ਆ ਲਓ ਪਾਣੀ, ਆ ਵੇਖੋ ਉੱਪਰ ਦੀ ਨਿਕਲ ਰਿਹਾ ਨਾ। ਜਦੋਂ ਪਾਣੀ ਇਹ ਚ ਓਵਰਫਲੋ ਹੋ ਜਾਂਦਾ, ਬੇਟਾ ਨੇੜੇ ਲੈ ਕੇ ਆਈਂ, ਇਹ ਇਸ ਥਾਂ ਉੱਤੋਂ ਦੀ ਪਾਣੀ ਨਿਕਲਣ ਲੱਗ ਪੈਂਦਾ। ਢੱਕਣ ਲੱਗਿਆ ਆਪਾਂ ਇਹ ਬੋਟਲ ਭਰ ਲਈ ਆ। ਠੀਕ ਹੈ ਜੀ। ਇੱਥੋਂ ਦੀ ਪਾਣੀ ਨਿਕਲ ਰਿਹਾ?
ਹਾਂਜੀ।
ਨਹੀਂ ਨਿਕਲ ਰਿਹਾ ਨਾ?
ਹਾਂਜੀ।
ਨਹੀਂ ਨਿਕਲ ਰਿਹਾ ਨਾ?
ਨਹੀਂ ਜੀ।
ਆਪਾਂ ਆ ਵੇਖੋ, ਹੁਣ ਪਾਣੀ ਨਿਕਲ ਰਿਹਾ।
ਬਿਲਕੁਲ ਜੀ।
ਠੀਕ ਹੈ ਜੀ। ਇਹ ਤੁਹਾਡੀ ਅੰਦਰੋਂ ਬਲੌਕ ਹੋਈ ਹੋਈ ਹੈ।
ਹਾਂਜੀ।
ਕਿਸੇ ਵਿਅਕਤੀ ਨੇ ਕੋਸ਼ਿਸ਼, ਆਪਾਂ ਇਹ ਵੱਢ ਕੇ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਆਪਾਂ ਹੁਣ ਆਹ ਬੋਟਲ ਨਵੀਂ ਲੈ ਲਈ।
ਠੀਕ ਹੈ ਜੀ।
ਠੀਕ ਹੈ ਜੀ। ਆ ਫੜਿਓ, ਆਪਾਂ ਇਹਦੇ 'ਚ ਪਾਣੀ ਦੀ ਬੋਟਲ ਪਾਉਣੇ ਆ, ਪਾਣੀ ਪਾਉਣੇ ਆ।
ਉਹ ਨਿਕਲਣ ਲੱਗ ਪਿਆ ਬਾਈ ਜੀ ਪਾਣੀ ਨਾਲ ਦੀ ਨਾਲ ਹੀ। ਆਪਾਂ ਪਾਈ ਜਾਂਦੇ ਹਾਂ, ਥੱਲੋਂ ਨਿਕਲੀ ਜਾਂਦਾ, ਆਪਾਂ ਪਾਈ ਜਾਂਦੇ ਹਾਂ, ਥੱਲੋਂ ਨਿਕਲੀ ਜਾਂਦਾ, ਨਿਕਲੀ ਜਾਂਦਾ।
ਹਾਂਜੀ।
ਬੇਟਾ ਨੇੜੇ ਆ ਜੀ। ਠੀਕ ਹੈ ਜੀ, ਆਪਾਂ ਪਾਣੀ ਦੀ ਬੋਟਲ ਸਾਰੀ ਖਾਲੀ ਕਰਤੀ। ਆ ਲਓ, ਲੋਕਾਂ ਨੂੰ ਇਹ ਨਾ ਭੁਲੇਖਾ ਰਵੇ ਵੀ ਬਾਈ ਜਾਦੂਗਰ ਹੈ। ਜੇ ਮੇਰੀ ਆਡੀਅੰਸ ਹਜੇ ਵੀ ਕੰਮ ਨੂੰ ਵੇਖ ਕੇ ਸਮਝ ਨਹੀਂ ਸਕਦੀ ਤੇ ਫਿਰ ਤੌਬਾ ਤੌਬਾ। ਠੀਕ ਹੈ ਜੀ, ਪਾਣੀ ਨਿਕਲੀ ਜਾਂਦਾ ਬਾਈ ਜੀ।
ਹਾਂਜੀ।
ਆ ਲਓ, ਪਾਣੀ ਨਿਕਲ ਗਿਆ।
ਹਾਂਜੀ।
ਆਪਾਂ ਹੁਣ ਪਾਣੀ ਕੱਢਣ ਲੱਗੇ ਹਾਂ। ਆ ਲਓ, ਕੀ ਨਿਕਲਿਆ?
ਕੁਛ ਨਹੀਂ ਨਿਕਲਿਆ।
ਦੋਸਤੋ, ਇਹ ਬੋਟਲ ਦੇ ਵਿੱਚ ਨੁਕਸ ਸੀਗਾ। ਐਕਚੁਅਲੀ ਚ ਕਿਸੇ ਨੇ ਗੁੰਮਰਾਹ ਕਰਦੇ ਨੇ, ਜਿਹੜਾ ਨੁਕਸ ਹੈ ਉਹ ਜੜ ਤੱਕ ਫੜਨਾ ਨਹੀਂ ਚਾਹੁੰਦੇ। ਠੀਕ ਹੈ, ਇਹ ਟੈਂਕੀ ਖੋਲ੍ਹ ਕੇ ਵੀ ਦਿਖਾਉਣੇ ਵੱਢ ਕੇ ਇਹਦੇ 'ਚ ਕਿੱਥੇ ਪ੍ਰੋਬਲਮ ਹੈ। ਕਿਸੇ ਨੇ ਰਿਪੇਅਰ ਕਰਤੀ। ਬੇਟਾ ਨੇੜੇ ਆਈ, ਆਹ ਸਾਰੀ ਕਾਲੇ ਰੰਗ ਦੀ ਜਿਹੜਾ ਸੋਲੂਸ਼ਨ ਲੱਗਿਆ ਰਿਪੇਅਰ ਕਰਤਾ, ਜਦ ਕਿ ਇਹ ਬਹੁਤ ਗਲਤ ਆ। ਪਾਣੀ ਹਜੇ ਵੀ ਨਿਕਲੀ ਜਾਂਦਾ ਦੇਖੋ। ਠੀਕ ਹੈ, ਤੇ ਜਿਹੜੀ ਉਹ ਗੇਜ ਲਾਈ ਹੈ, ਉਹ ਗੇਜ ਤਾਂ ਲਾਈ ਹੈ, ਉਹ ਅੱਜ ਦੱਸਦਾ ਮੈਂ ਤੁਹਾਨੂੰ। ਟੈਂਪਰੇਚਰ ਸੁੱਚ ਜਿਹੜੀ ਉਹ ਦੇਸੀ ਦਾ ਵਿੱਚ ਜੁਗਾੜ ਕਰਕੇ ਲਾਇਆ ਸੀ, ਉਹ ਮੀਟਰ ਇੱਥੇ ਦੱਸਦਾ, ਕਿਉਂਕਿ ਗੱਡੀਆਂ ਦੇ ਵਿੱਚ ਇਕੱਲੀ ਲਾਈਟ ਜਗਦੀ ਹੈ ਤੇ ਇਹ ਸਿਰਫ ਬਾਈ ਨੂੰ ਦੱਸਣ ਵਾਸਤੇ ਹੈ ਵੀ ਤੁਹਾਡੀ ਗੱਡੀ ਗਰਮ ਹੋ ਗਈ ਹੈ ਤੇ ਇਹਨੂੰ ਰੋਕ ਲਓ ਤੇ ਇਹ 'ਚ ਪਾਣੀ ਪਾ ਲਓ। ਪਰ ਪਾਣੀ ਪਾਉਣਗੇ ਕਿੱਥੋਂ ਦੀ, ਜਦੋਂ ਟੈਂਕੀ ਦੇ ਵਿੱਚ ਦੀ ਰੇਡੀਏਟਰ 'ਚ ਪਾਣੀ ਦਾ ਸਰਕਲ ਨਹੀਂ ਬਣਦਾ। ਸੋ ਅਗਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇੱਕ ਚੀਜ਼ ਮੈਂ ਹੋਰ ਦਿਖਾਉਣਾ ਤੁਹਾਨੂੰ, ਆਇਲ ਕੂਲਰ ਖਰਾਬ ਸੀ। ਜਦੋਂ ਆਇਲ ਕੂਲਰ ਖਰਾਬ ਸੀ ਤੇ ਪਾਣੀ ਹੈ ਜਿਹੜਾ ਉਹ ਮੁੱਲ ਰਲਣਾ ਪੈਂਦਾ, ਪਾਣੀ ਦੇ ਵਿੱਚ ਮੁੱਲ ਰਲਣਾ ਪੈਂਦਾ। ਆਪਾਂ ਇਹਦੀ ਸਾਰੀ ਕਲੀਨਿੰਗ ਕਰਾਈ ਹੈਗੀ ਹੈ, ਪਾਈਪਾਂ ਖਰਾਬ ਸੀ, ਪਾਈਪਾਂ ਚੇਂਜ ਕੀਤੀਆਂ ਹੈਗੀਆਂ। ਆਪਾਂ ਵੀਡੀਓ 'ਚ ਅੱਗੇ ਜਾ ਕੇ ਦਿਖਾਉਣੇ ਆ ਵੀ ਕੂਲੈਂਟ ਦੇ ਵਿੱਚ ਪਾਣੀ ਕਿਵੇਂ ਰਲਦਾ ਹੈਗਾ ਤੇ ਰੇਡੀਏਟਰ ਕਿਵੇਂ ਕਲੀਨ ਕਰੀਦਾ। ਜੇ ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਗਰ ਤੁਸੀਂ ਵੀ ਸੋਚਦੇ ਹੋ ਵੀ ਸਸਤਾ ਕਰਾਉਣਾ ਹੈ ਤੇ ਬਾਈ ਕੋਲੇ ਆਉਣਾ ਹੈ, ਹੱਥ ਜੋੜ ਬੇਨਤੀ ਹੈ ਮੇਰੇ ਕੋਲ ਨਾ ਆਇਓ, ਮੈਂ ਸਸਤਾ ਨਹੀਂ ਕਰਾਂਗਾ। ਕਾਰਨ ਕੀ ਹੈ, ਇਹ ਸਸਤੇ ਦੇ ਚੱਲਦੇ ਹਾਂ ਵੀਰ ਨੂੰ ਪੁੱਛ ਲੈਂਦੇ ਹਾਂ। ਵੀਰੇ, ਤੇਰੀ ਪਰੇਸ਼ਾਨੀ ਦੂਰ ਹੋ ਗਈ ਛੋਟੇ ਵੀਰ?
ਜੇ ਪਾਸੋਂ ਕਰਾਇਆ ਇਹ ਤਾਂ ਨਹੀਂ ਹੋਈ ਜੀ।
ਕਿਸੇ ਨੂੰ ਪਤਾ ਸੀ ਵੀ ਇਹ ਬੋਟਲ ਬੰਦ ਹੈ?
ਨਹੀਂ, ਕਿਸੇ ਨੇ ਨਹੀਂ ਦੱਸਿਆ ਜੀ।
ਪਾਣੀ ਕਿੰਨਾ ਕੁ ਪਾਉਂਦੇ ਹੁੰਦੇ ਸੀ ਤੁਸੀਂ?
ਪਾਣੀ ਜਦੋਂ ਮਤਲਬ ਪ੍ਰੈਸ਼ਰ ਵੱਧ ਜਾਂਦਾ ਸੀ ਉਦੋਂ ਡੋਲ੍ਹ ਦਿੰਦੀ ਸੀ, ਫਿਰ ਮੈਨੂੰ ਪਾਉਣਾ ਪੈਂਦਾ ਸੀਗਾ ਜੀ ਪਾਣੀ।
ਫਿਰ ਪਾਣੀ ਪੂਰਾ ਵਿੱਚ ਜਾਂਦਾ ਨਹੀਂ ਸੀ। ਜੋ ਤੂੰ ਗੱਡੀ ਭਜਾਉਂਦਾ ਸੀ ਰੋਡ ਤੇ ਗਰਮ ਹੋਣ ਲੱਗ ਪੈਂਦੀ, ਤੈਨੂੰ ਪਤਾ ਲੱਗ ਜਾਂਦਾ ਗਰਮ ਹੋ ਗਈ ਆ, ਪਰ ਉਹਦਾ ਬਲੱਡ ਪ੍ਰੈਸ਼ਰ ਵੱਧਦਾ ਸੀ, ਉਹਦੀ ਦਵਾਈ ਨਹੀਂ ਕਿਸੇ ਨੇ ਦਿੱਤੀ।
ਹਾਂਜੀ। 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 ਪਾਣੀ ਕਦੀ ਮੈਂ ਚੈੱਕ ਕਰਦਾ ਰਿਹਾ ਪਾਣੀ, ਉਹਨੇ ਦੱਸਿਆ ਨਹੀਂ ਵੀ ਘੱਟ ਆ ਪਾਣੀ।
ਪਾਣੀ ਬਾਈ ਜੀ, ਪਾਣੀ ਦਾ ਵਿੱਚੋਂ ਥੱਲੋਂ ਬੰਦ ਪਿਆ ਤੇ ਫਿਰ ਥੱਲੇ ਤਾਂ ਜਾ ਹੀ ਨਹੀਂ ਰਿਹਾ, ਉਹ ਤਾਂ ਪੂਰਾ ਹੀ ਦੱਸੂ।
ਹਾਂਜੀ। ਹਾਂਜੀ।
ਜਿੱਥੇ ਗਰਮ ਹੋਣਾ ਰੇਡੀਏਟਰ ਦੇ ਵਿੱਚ ਤੇ ਬਲਾਕ 'ਚ ਪਾਣੀ ਖਤਮ ਹੋ ਜਾਂਦਾ ਸੀ।
ਹਾਂਜੀ।
ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਸ ਗੱਡੀ 'ਚ ਨੁਕਸ ਕਿੱਦਾਂ ਦੇ ਹੈ, ਪੂਰੀ ਵੀਡੀਓ ਦੇਖਿਓ। ਕਿਸੇ ਨੇ ਟੈਂਕੀ ਰਿਪੇਅਰ ਕਰ ਲਈ, ਸਾਰੇ ਜੁਗਾੜ ਕੀਤੇ ਹੈ, ਜੁਗਾੜ ਕਰਨ ਨਾਲ ਗੱਡੀ Heatup ਕਿਵੇਂ ਹੁੰਦੀ ਹੈ, ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਤੁਹਾਨੂੰ ਸਾਰੀ ਗੱਲ ਸਮਝ ਆ ਜੂ। ਜਿਹੜਾ ਕੁਝ ਕਰਨਾ ਚਾਹੀਦਾ ਉਹ ਆਪਾਂ ਕਰ ਨਹੀਂ ਰਹੇ ਤੇ ਜੋ ਨਹੀਂ ਕਰਨਾ ਚਾਹੁੰਦੇ ਉਹ ਆਪਾਂ ਕਰਵਾ ਰਹੇ ਹਾਂ।
ਗੱਡੀ ਮਰੂਤੀ ਦੀ ਆਈ ਹੈ ਜੀ ਆਪਣੇ ਕੋਲੇ ਰਿਟਸ, ਤੇ ਤੇਲ ਬਾਹਰ ਮਾਰ ਰਹੀ ਹੈ। ਬੇਟਾ, ਗੱਡੀ ਸਟਾਰਟ ਕਰਿਓ। ਦੇਖੋ ਇਹ 'ਚ ਇਸ਼ੂ ਕਿਹੜੇ ਕਿਹੜੇ ਹੈ। ਸਟਾਰਟਿੰਗ ਪ੍ਰੋਬਲਮ ਹੈ, ਸਾਊਂਡ ਬਹੁਤ ਬੁਰੀ ਹੈ, ਲਾਈਟ ਬਲਿੰਕ ਕਰਦੀ ਹੈ। ਇਹਦਾ ਮਤਲਬ ਲਾਈਟ ਬਲਿੰਕ ਕਰਦੀ ਦਾ ਮਤਲਬ ਇਹ ਹੈ ਵੀ ਇਹਦੇ 'ਚ ਆਇਲ ਘੱਟ ਹੈ। ਆਪਾਂ ਇਹਨੂੰ ਗੱਡੀ ਨੂੰ ਕਰਦੇ ਹਾਂ ਬੰਦ। ਹੁਣ ਆਪਾਂ ਆਇਲ ਚੈੱਕ ਕਰਦੇ ਹਾਂ ਆਇਲ ਹੈ ਕਿੰਨਾ।
ਉੱਥੇ ਹੀ ਆ ਅਜੇ, ਏਡੀ ਛੇਤੀ ਕਿਵੇਂ ਆ ਗਈ?
ਦਿਖਾਈ ਬੇਟਾ।
ਨਹੀਂ ਨਹੀਂ, ਆ ਜਾ ਹੁਣ ਛੇਤੀ ਆ ਜਾ।
ਚਲੋ ਪਾਓ ਕਰ ਵਿੱਚ।
ਆਹੋ।
ਆਇਲ ਦਾ ਲੈਵਲ ਘਟੇਗਾ।
ਅਜੇ ਲੱਗਣਾ ਹੋਣਾ।
ਓ ਮਾਈ ਗॉड, ਗੱਡੀ ਤਾਂ ਦੋਸਤੋ ਖੜਕਣਾ ਹੀ ਹੈ,
ਨਹੀਂ, ਉਹ ਆ ਗਈ।
ਵਿੱਚ ਤੇਲ ਹੈ ਹੀ ਨਹੀਂ।
ਹੂੰ। ਕੱਲ ਕੱਲ ਤੇਰਾ ਮੈਂ ਤੇ ਕੱਲ।
ਗੱਡੀ ਸਟਾਰਟ ਕਰਿਓ ਇੱਕ ਵਾਰੀ ਦੋਸਤੋ। ਸਰਵਿਸ ਆਪਾਂ ਕਰਨੀ ਹੋਈ ਹੈ, ਇਹਦੇ ਵਿੱਚ ਆਪਾਂ ਪੁਰਾਣਾ ਤੇਲ ਟੌਪ ਅਪ ਕਰਦੇ ਹਾਂ। ਸਾਫ਼ ਗੱਡੀ ਦਾ ਕੱਢ ਕੇ ਰੱਖਿਆ ਹੋਇਆ, ਨਾ ਹੋਣ ਨਾਲੋਂ ਤਾਂ ਪੁਰਾਣਾ ਪਾ ਕੇ ਦੇਖਣਾ, ਡਾਇਗਨੋਸ ਕਰਨਾ ਪੈਂਦਾ, ਕਿਉਂਕਿ ਗੱਡੀ ਦੀ ਪੋਜੀਸ਼ਨ ਕੀ ਹੈ, ਇਸ ਕਰਕੇ ਪੁਰਾਣਾ ਤੇਲ ਪਾ ਰਹੇ ਹਾਂ ਆਪਾਂ। ਪਾ ਦਿਓ ਬੇਟਾ ਹੋਰ। ਚਲੋ ਬੇਟਾ, ਡਿਪ ਕਰਿਓ। ਲਓ ਜੀ, ਹਜੇ ਤੇਲ ਆਪਾਂ ਕਾਫੀ ਪਾਤਾ ਤੇ ਰਿਸਕ ਵਾਲਾ ਕੰਮ ਦੇਖੋ ਵੀ ਤੇਲ ਹਜੇ ਹੋਰ ਪੈਂਦਾ। ਹੋਰ ਪਾ ਪੁੱਤ। ਦੁਬਾਰਾ ਆਪਾਂ ਡਿਪ ਕਰਦੇ ਹਾਂ। ਲਓ ਜੀ, ਤੇਲ ਹਜੇ ਵੀ ਨਹੀਂ ਲੱਗ ਰਿਹਾ। ਇਹਦਾ ਮਤਲਬ ਤੇਲ ਜਿੰਨਾ ਵਿੱਚ ਸੀ ਉਹ ਸਾਰੇ ਦਾ ਸਾਰਾ ਇਹ ਟੈਂਕੀ ਦੇ ਵਿੱਚ ਆ ਗਿਆ। ਪਾ ਦਿਓ ਖੂਬ ਸਾਰਾ। ਚਲੋ ਬਸ ਕਰੋ। ਹੁਣ ਸਾਨੂੰ ਪਤਾ ਹੈ ਵੀ ਇਹ ਓਨਾ ਕੁ ਤੇਲ ਹੋ ਗਿਆ ਜਿੰਨਾ ਕੁ ਪੰਪ ਨੂੰ ਚੱਕਣ ਵਾਸਤੇ ਚਾਹੀਦਾ। ਹੁਣ ਚੱਲਦੇ ਹਾਂ ਆਪਾਂ ਇਹਦੇ ਅੰਦਰ। ਲਾਈਟਾਂ ਸਾਰੀਆਂ ਜਗ ਪਈਆਂ ਤੇ ਗੱਡੀ ਨੂੰ ਕਰਨ ਲੱਗੇ ਆਪਾਂ ਸਟਾਰਟ। ਲਓ ਜੀ, ਲਾਈਟ ਬਲਿੰਕ ਕਰਨੋਂ ਹਟ ਗਈ। ਸੋ ਮਹਿਸੂਸ ਕਰਿਓ, ਇੰਜਣ ਦੀ ਸਾਊਂਡ ਹੈ ਜਿਹੜੀ ਉਹ ਵੀ ਘਟ ਗਈ। ਸੋ ਇੰਜਣ ਦੀ ਸਾਊਂਡ ਘਟ ਗਈ ਹੈ। Engine Oil ਗੱਡੀ ਲਈ ਕਿੰਨਾ ਜ਼ਰੂਰੀ ਹੈ। ਇਹ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਕੂਲੈਂਟ ਅਸੀਂ ਪਾਣੀ ਦੇ ਵਿੱਚ ਪਾਉਂਦੇ ਹੀ ਨਹੀਂ, ਸ਼ੋਰਾ ਜਿਹੜਾ ਐਲੂਮੀਨੀਅਮ ਦੇ ਪਾਰਟਸ ਨੂੰ ਖਾ ਜਾਂਦਾ ਤੇ ਫਿਰ ਜਿਹੜਾ ਇੰਜਣ ਦਾ ਤੇਲ ਹੈ ਉਹ ਇਸ ਥਾਂ ਤੇ ਆ ਜਾਂਦਾ। ਕਿੱਥੇ ਆ ਜਾਂਦਾ ਇਹ ਵੀ ਆਪਾਂ ਫਲੈਸ਼ ਗੱਲ ਬੇਟਾ।
ਸੋ ਸੱਜਣੋ, ਗੱਡੀ ਟੋਚਨ ਪੈ ਕੇ ਆਈ ਹੈ। ਜਿੱਥੇ ਜਿੱਥੇ ਤੇਲ ਗਿਆ, ਤੇਲ ਨੂੰ ਕਲੀਨ ਕਰਨਾ ਬਹੁਤ ਔਖਾ ਹੈ। ਪੂਰੇ ਇੰਜਣ ਚੋਂ ਰਨ ਕਰਨਾ ਪਊਗਾ, ਸਰਵਿਸ ਕਰਨੀ ਪਊਗੀ। ਜਿੱਥੇ ਜਿੱਥੇ ਤੇਲ ਰਹਿ ਗਿਆ, ਰਬੜ ਪਾਰਟਸ ਨੂੰ ਖਰਾਬ ਕਰੂਗਾ, ਰੇਡੀਏਟਰ ਕਲੀਨ ਕਰਨਾ ਪਊਗਾ। ਚਲੋ ਆਪਾਂ ਵੀਰ ਉਹਨਾਂ ਨੂੰ ਪੁੱਛਦੇ ਆਂ। ਆਜੋ ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਭਾਜੀ, ਇਹ ਸਮੱਸਿਆ ਕਦੋਂ ਕੁ ਦੀ ਹੈ?
ਇਹ ਹੋ ਗਿਆ ਜੀ, ਹਫ਼ਤਾ ਕੁ ਹੋ ਗਿਆ ਜੀ।
ਤੁਸੀਂ ਉਦੋਂ ਬਾਅਦ ਚਲਾਈ ਤਾਂ ਨਹੀਂ?
ਨਹੀਂ, ਉਦੋਂ ਦੀ ਬੰਦ ਖੜੀ ਹੈ ਜੀ।
ਇਹ ਭਾਜੀ ਇਹਦਾ ਆਇਲ ਕੂਲਰ ਹੋਊਗਾ, ਰੇਡੀਏਟਰ ਕਲੀਨ ਹੋਊਗਾ, ਆਇਲ ਸਰਵਿਸ ਹੋਊਗੀ, ਫਿਲਟਰ ਪੈਣਗੇ, ਠੀਕ ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਇੰਜਨ ਦੀ ਸਾਊਂਡ ਅੱਗੇ ਨਾਲੋਂ ਫਰਕ ਪੈ ਗਿਆ, ਪਰ ਇੱਦਾਂ ਤੇਲ ਜੇ ਤੁਸੀਂ ਚਲਾਈ ਸੁੱਕੀ, ਮੈਨੂੰ ਕੁਝ ਨਹੀਂ ਪਤਾ, ਠੀਕ ਹੈ ਨਾ?
ਹਾਂਜੀ। ਹਾਂਜੀ।
ਇਹ ਉਹਨੂੰ ਪਤਾ ਹੈ ਵਾਹਿਗੁਰੂ ਨੂੰ ਜਾਂ ਤੁਹਾਨੂੰ ਪਤਾ।
ਹਾਂਜੀ। ਹਾਂਜੀ।
ਗੱਲ ਕਲੀਅਰ ਕਰਨੀ।
ਹਾਂਜੀ।
ਇੰਜਨ ਦੀ ਸਾਊਂਡ ਹੈ,
ਹਾਂਜੀ। ਹਾਂਜੀ।
ਇੰਜਨ ਪੁਰਾਣਾ ਹੈ, ਹੋ ਸਕਦਾ ਇਹਦੀ ਟਾਈਮਿੰਗ ਚੇਨ ਵੀ ਹੋਵੇ।
ਹਾਂਜੀ। ਹਾਂਜੀ।
ਬਜਟ ਬਣਾਉਣਾ ਜਾਂ ਨਹੀਂ ਬਣਾਉਣਾ ਤੁਹਾਡੀ ਮਰਜ਼ੀ ਹੈ। ਤੁਸੀਂ ਮੇਰੇ ਕੋਲ ਆਏ ਹੋ, ਮੈਂ ਇੱਕ ਇੱਕ ਚੀਜ਼ ਡਾਇਗਨੋਸ ਕਰਕੇ ਦੱਸਣਾ, ਠੀਕ ਹੈ?
ਹਾਂਜੀ।
ਅਗਰ ਟਾਈਮਿੰਗ ਚੇਨ ਪਾਉਣੀ ਹੈ ਤਾਂ ਅਲੱਗ ਗੱਲ ਹੈ, ਜੇ ਨਹੀਂ ਪਾਉਣੀ ਅਲੱਗ ਗੱਲ ਹੈ। ਉਹ ਸਾਰਾ ਸਮਝਾ ਦਾਂਗੇ, ਐਸਟੀਮੇਟ ਦੇ ਦਿੰਦੇ ਹਾਂ, ਜੋ ਜੋ ਪਾਰਟਸ ਪੈਂਦਾ ਉਹ ਸਾਨੂੰ ਲਿਆ ਕੇ ਦੇ ਦਿਓ, ਅਸੀਂ ਇਹਦੀ ਸਰਵਿਸ ਵਗੈਰਾ ਜੋ ਸਾਰਾ ਕੰਮ ਹੁੰਦਾ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ।
Okay sir, ਓਕੇ।
ਹਾਂਜੀ।
ਦੋਸਤੋ, ਗੱਲ ਕਰੀਏ ਐਕੂਰੇਸੀ ਕੀ ਹੁੰਦੀ ਹੈ ਤੇ ਕੰਮ ਕਿਵੇਂ ਹੋਣਾ ਚਾਹੀਦਾ। ਲੋਕ ਕੰਮ ਕਿਉਂ ਨਹੀਂ ਚੰਗਾ ਕਰਾਉਣਾ ਚਾਹੁੰਦੇ ਤੇ ਗੱਡੀਆਂ ਦੇ ਨੁਕਸ ਕਿਉਂ ਨਹੀਂ ਦੱਸਦੇ? ਆਜੋ ਇਸ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸੋ ਸੱਜਣੋ, ਹੰਬਲ ਰਿਕੁਐਸਟ ਹੈ, video like, share and comment ਜ਼ਰੂਰ ਕਰਿਓ, ਕਿਉਂਕਿ ਮੇਰੇ ਕੋਲੇ ਮੇਰੀ ਆਦਤ ਹੈ ਵੀ ਨਾਲੇ ਖੱਪਣਾ ਤੇ ਨਾਲ ਅਗਲੇ ਨੂੰ ਖਪਾਉਣਾ। ਖਪਾਉਣ ਤੋਂ ਭਾਵ ਵੀ ਅਗਲਾ ਕੰਮ ਕਰਾਉਣਾ ਨਹੀਂ ਚਾਹੁੰਦਾ, ਬੇਟਾ ਮੇਰੇ ਕੋਲੇ ਆ ਜਾ। ਆ ਲਓ, ਕੀ ਜੁਗਾੜ ਕੀਤਾ ਹੋਇਆ ਟੈਂਪਰੇਚਰ ਦੀ ਸੁੱਚ। ਐਕਚੁਅਲੀ ਦੇ ਵਿੱਚ ਕਸਟਮਰ ਸਾਨੂੰ ਦੱਸਣਾ ਹੀ ਨਹੀਂ ਚਾਹੁੰਦਾ ਆਹ ਸੁੱਚਾਂ ਕਿੱਦਾਂ ਲਾਈਆਂ ਵੀਆਂ, ਕੋਈ ਲੋੜ ਨਹੀਂ ਹੁੰਦੀ। ਇਹਦੀ ਪਾਈਪ ਤੇ ਜੋੜ ਕਿਵੇਂ ਪਾਇਆ ਪਿਆ, ਪਾਈਪ ਫਟੀ ਪਈ ਹੈ, ਇਹਦਾ ਹੁਣ ਉਦੋਂ ਬਾਅਦ ਪਤਾ ਲੱਗੂ ਨਾ ਇਹਦਾ ਗੈਸਕਟ ਲੀਕ ਹੈਗਾ ਕਿ ਨਹੀਂ ਹੈਗਾ। ਪਾਈਪਾਂ ਤੇਲ ਨਾਲ ਫੁੱਲ ਗਈਆਂ। ਲੋਕ ਆਡੀਅੰਸ ਕਿਉਂ ਚਾਹੁੰਦੀ ਕੀ ਹੈ, ਮੈਨੂੰ ਹਜੇ ਤੱਕ ਸਮਝ ਨਹੀਂ ਆਈ। ਹਰ ਤਰ੍ਹਾਂ ਦਾ ਬੰਦਾ ਆਉਂਦਾ। ਜੇ ਤਾਂ ਬਾਈ ਤੁਸੀਂ ਸਮਝਦੇ ਹੋ ਵੀ ਕੋਈ ਮੈਂ ਬਾਬਾ ਹਾਂ, ਫਿਰ ਤਾਂ ਹੱਥ ਮੇਰੇ ਵੀਰੇ ਖੜ੍ਹੇ ਆ ਵੀ ਮੇਰੀ ਕੋਈ ਹੈਸੀਅਤ ਨਹੀਂ ਗੱਡੀ ਠੀਕ ਕਰਨ ਦੀ। ਮੈਂ ਇੱਕ ਮਕੈਨਿਕ ਹਾਂ, ਮਕੈਨਿਕ ਦੀ ਤਰ੍ਹਾਂ ਟਰੀਟ ਕਰੂੰਗਾ, ਸਮਾਨ ਪਾਊਂਗਾ, ਗੱਡੀ ਦੇ ਮਸਲੇ ਹੱਲ ਹੋਣਗੇ। ਜਿਹੜੇ ਸੱਜਣ ਕੰਮ ਕਰਾਉਣਾ ਚਾਹੁੰਦੇ ਕਮ ਸੇ ਕਮ ਦੱਸਣ ਤਾਂ ਸਹੀ। ਹੁਣ ਇਹ ਬੰਦਿਆਂ ਨੇ ਸਾਨੂੰ ਦੱਸਿਆ ਤੱਕ ਨਹੀਂ ਪਾਈਪਾਂ ਦੀ ਹਾਲਤ ਕੀ ਹੈਗੀ ਹੈ। ਮੈਂ ਜਦੋਂ ਕੰਮ ਕਰੂੰਗਾ ਫਿਰ ਕਮੈਂਟ ਪਾਉਣ ਵਾਲਾ ਤਾਂ ਕਹਿ ਹੀ ਦਿੰਦਾ ਵੀ ਬਾਈ ਇਹ ਬਾਈ ਤਾਂ ਨਾ ਐਂ ਕਰ ਦਿੰਦਾ। ਉਹ ਭਰਾਵੋ ਐਂ ਕਰਾ ਕੇ ਲੈ ਕੇ ਆਉਣੇ ਹੋ। ਅੱਜ ਦੀ ਤਰੀਕ 'ਚ ਕਿਸ ਬੰਦੇ ਨੂੰ ਅਸੀਂ ਸਫਾਈ ਪੇਸ਼ ਕਰੀਏ, ਬਹੁਤ ਮੁਸ਼ਕਲ ਆ। ਲੋਕ ਕੰਮ ਕਰਾਉਣਾ ਹੀ ਨਹੀਂ ਚਾਹੁੰਦੇ। ਇਨਸਾਨੀਅਤ ਤੇ ਇਨਸਾਨ ਦੋਨੇ ਮਰ ਗਏ ਵੀਰੇ। ਮੈਂ ਤਾਂ ਇਹੀ ਕਹੂੰਗਾ, ਜਿਹਨੇ ਨਹੀਂ ਕਰਾਉਣਾ ਇਹਨਾਂ ਸ਼ਬਦਾਂ ਨੂੰ ਸੁਣ ਕੇ ਨਾ ਆਇਓ।
ਕਰਨ ਜੋਗਾ ਗੁਰੂ ਮਹਾਰਾਜ ਦੇ ਰਿਹਾ, ਕੋਈ ਮੈਂ ਥੌਲਾ ਨਹੀਂ ਪਾ ਰਿਹਾ। ਇਹਦੀ ਗੱਡੀ ਦੀ ਹਾਲਤ ਇਹ ਕੀਤੀ ਪਈ ਹੈ ਵੀ ਸ਼ਰਮਸ਼ਾਰ ਮੈਨੂੰ ਹੋਣਾ ਪੈਂਦਾ ਹੈ, ਕਿਉਂਕਿ ਗੱਡੀ ਜੋ ਇਹਦੀ ਪੋਜੀਸ਼ਨ ਹੈ, ਗੈਸਕਟ ਸੜਿਆ ਕਿ ਨਹੀਂ ਸੜਿਆ। ਅਗਲਾ ਕਈ ਵਾਰੀ ਕਹਿੰਦਾ, ਭਾਜੀ ਮੋਬਿਲ ਬਦਲਾਇਆ ਸੀ, ਬਲੋ ਮਾਰਦੀ ਹੈ। ਉਹ ਭਰਾਵੋ, ਕਿੰਨੀਆਂ ਦੀਆਂ ਗੱਡੀਆਂ ਅਸੀਂ ਬਲੋਆਂ ਚੈੱਕ ਕਰ ਲਈਏ, ਚੈੱਕ ਹੀ ਨਹੀਂ ਹੁੰਦੀਆਂ। ਹੁਣ ਇਹ ਪਾਣੀ ਮੋਬਿਲ ਘਟ ਰਿਹਾ, ਪਾਣੀ ਵੀ ਘਟਦਾ ਹੋਏਗਾ। ਇਹਦੀ ਜੋ ਹਾਲਤ ਹੈ ਇੰਜਣ ਦੀ, ਤੁਸੀਂ ਆਪ ਖੁਦ ਵੇਖ ਲਈ ਹੈ। ਪਰ ਕਮੈਂਟ ਕਰਕੇ ਤੁਸੀਂ ਦੱਸਿਓ ਚੰਗਾ ਜਾਂ ਮਾੜਾ। ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ, ਬਰੀਕੀ 'ਚ ਜਾਈਦਾ ਹੈ, ਬਰੀਕੀ ਨੂੰ ਸਮਝ ਕੇ, ਸਮਝਣ ਤੇ ਟਾਈਮ ਲੱਗਦਾ ਹੈ, ਗੱਡੀ ਦੇ ਨੁਕਸ ਡਾਇਗਨੋਸ ਕਰਦੇ ਟਾਈਮ ਲੱਗਦਾ, ਫਿਰ ਗੱਡੀ ਦੀ ਜੌਬ ਡਨ ਕਰਦੇ ਆ। ਇਹਦੇ ਤੇਲ ਆ ਜਿਹੜੇ ਉਹ ਕਿਵੇਂ ਡੁੱਲੀ ਜਾਂਦੇ ਆ, ਇੰਜਣ ਦਾ ਤੇਲ ਆ ਜਿਹੜਾ ਉਹ ਸਾਰਾ ਹੀ ਇਹਦੇ ਵਿੱਚ ਆ ਗਿਆ। ਸੋ ਹੁਣ ਆਪਾਂ ਇਹਦੀ ਜੌਬ ਨੂੰ ਡਨ ਕਰਨਾ ਹੈ, ਠੀਕ ਹੈ ਨਾ? ਤੇ ਜੋ ਮਿਹਨਤ ਬਣਦੀ ਲਈਦੀ ਹੈ, ਕਹਿ ਕੇ ਲਈਦੀ ਹੈ।
ਸੋ ਦੋਸਤੋ, ਤੁਸੀਂ ਕਿਹੜੇ ਸ਼ਹਿਰ 'ਚ, ਕਿੱਥੇ, ਕਿਹੜੇ ਕਿਹੜੇ ਸ਼ਹਿਰ, ਕਿਹੜੇ ਕਿਹੜੇ ਮੁਲਕ ਦੇ ਵਿੱਚ ਵੀਡੀਓ ਪਹੁੰਚ ਰਹੀ ਹੈ, ਬਾਈ ਦੀਆਂ ਗੱਲਾਂ ਤੋਂ ਤੁਸੀਂ ਕਿੰਨੇ ਪ੍ਰਭਾਵਿਤ ਹੋ? ਜੋ ਚੰਗਾ ਮਾੜਾ ਕਮੈਂਟ ਤੁਹਾਡਾ ਹੱਕ ਹੈ। ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ। ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ। ਅਸੀਂ ਕੰਮ ਕਾਰ ਨਹੀਂ ਜਾਣਦੇ, ਉਹ ਕਰਵਾ ਲੈਂਦਾ ਹੈ। 2 ਲੀਟਰ ਤੋਂ ਉੱਪਰ ਪਾਣੀ ਬੋਟਲ ਵਿੱਚ ਦੀ ਨਿਕਲ ਨਹੀਂ ਰਿਹਾ। ਇਸ ਬੋਟਲ ਨੂੰ ਰਿਪੇਅਰ ਕੀਤਾ ਕਿਸ ਨੇ, ਕਿੰਨੀ ਸੂਝ-ਬੂਝ ਨਾਲ ਕੀਤਾ ਤੇ ਇੰਜਣ 'ਚ ਪਾਣੀ ਜਾ ਹੀ ਨਹੀਂ ਰਿਹਾ ਸੀ। ਸੋ 2 ਲੀਟਰ ਦੀ ਬੋਤਲ ਅਗਰ ਇਹਦੇ ਵਿੱਚ ਪਾਉਣੇ ਹੈ ਤਾਂ ਕਸਟਮਰ ਨੂੰ ਲੱਗਦਾ ਵੀ ਮੇਰਾ ਇੰਜਣ ਦਾ ਪਾਣੀ ਫੁੱਲ ਹੋ ਚੁੱਕਾ ਹੈ ਰੇਡੀਏਟਰ ਦਾ, ਪਰ ਥੱਲੇ ਦੀ ਵੇਖੋ ਵੀ ਪਾਣੀ ਵਿੱਚ ਪਾਉਣੇ ਹੈ, ਨਾਲ ਦੀ ਨਾਲ ਹੀ ਇਹ ਬਲਾਕ ਦੇ ਵਿੱਚ ਜਾਣਾ ਚਾਹੀਦਾ ਪਾਈਪਾਂ ਦੇ ਥਰੂ। ਸੋ ਸਾਰੀ ਵੀਡੀਓ ਤੁਸੀਂ ਦੇਖ ਹੀ ਲਈ ਹੈ। ਭਰਾ ਨੂੰ ਕਰਿਆ ਕਰੋ ਪਿਆਰ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ। ਸਾਡੇ ਤੋਂ ਕੰਮ ਲੈ ਲੈਂਦੇ ਨੇ। ਜੋ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਹੈ, ਉਹ ਤੁਹਾਡੇ ਸਾਹਮਣੇ ਲੈ ਕੇ ਆਈ ਦੀ ਹੈ। ਜੇ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਆ ਕਰੋ। ਜੇ ਨਹੀਂ ਚੰਗਾ ਲੱਗਦਾ, ਚੈਨਲ ਡਿਸਲਾਈਕ ਕਰ ਦਿਓ। ਤੁਹਾਡਾ ਪਿਆਰ ਜਿਵੇਂ ਵੀ ਮਿਲਦਾ ਹੈ, ਉਹ ਮਨਜ਼ੂਰ ਹੈ। ਗੁਰੂ ਮਹਾਰਾਜ ਸਾਰਿਆਂ ਤੇ ਨਜ਼ਰ ਮਿਹਰ ਕਰਦਾ ਰਹੇ। ਧੰਨਵਾਦ।